ਵਿੱਚ ਸਿਮਟ ਜਾਣਾ, ਬਰੂਦ ਬਣ ਕੇ ਭੜਕ ਉੱਠਣਾ ਤੇ ਚੌਹਾਂ ਕੂੰਟਾਂ ਵਿੱਚ ਗੂੰਜ ਜਾਣਾ, ਜ਼ਿੰਦਗੀ ਜਿਉਣ ਦਾ ਸਲੀਕਾ ਇਹੋ ਹੁੰਦਾ ਹੈ। ਪਰ ਉਹਨਾਂ ਨੂੰ ਜ਼ਿੰਦਗੀ ਜਿਉਣਾ ਕਦੇ ਨਹੀਂ ਆਉਣਾ ਜਿਨ੍ਹਾਂ ਨੂੰ ਜ਼ਿੰਦਗੀ ਨੇ ਬਾਣੀਏ ਬਣਾ ਦਿੱਤਾ ਹੈ। ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ 'ਚ ਬੈਠੇ ਸਾਡੇ ਜ਼ਿਲ੍ਹੇ ਦੇ ਜ਼ਿਲ੍ਹਾ ਭਾਸ਼ਾ ਅਫਸਰ ਸਰਦਾਰ ਹਰਕੀਰਤ ਸਿੰਘ ਜੀ। ਸਰਦਾਰ ਹਰਕੀਰਤ ਸਿੰਘ ਜੀ ਸਾਇੰਸ ਮਾਸਟਰ ਨੇ, ਮੈਂ ਵੀ ਸਾਇੰਸ ਮਾਸਟਰ ਹਾਂ, ਇੱਕ ਤਾਂ ਸਾਂਝ ਸਾਡੀ ਉਹ ਆ। ਹਰਕੀਰਤ ਸਿੰਘ ਜੀ ਨੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਬਤੌਰ ਸਾਇੰਸ ਮਾਸਟਰ ਆਪਦੀ ਜਿਹੜੀ ਨੌਕਰੀ ਆ ਉਹ ਲੜਨ ਜਾਈ, ਤੂੰ ਇਤਿਹਾਸ ਸਿਰਜੀ ਵੀ ਸਾਡੇ ਯੋਧਿਆਂ ਨੇ ਕਿਵੇਂ ਸਿਰ ਲੱਥ ਜੰਗਾਂ ਲੜੀਆਂ ਨੇ, ਇਹ ਹੁੰਦੀ ਆ। ਪਰ ਜਦੋਂ ਸਾਡੇ ਮਰਹੂਮ ਸ਼ਾਇਰ ਅਨੁਵਾਦਕਾਰ ਵੀ ਸੀ, ਉਹਨਾਂ ਨੇ ਵੱਡੇ ਵੱਡੇ ਨਾਟਕਾਂ ਨੂੰ ਅਨੁਵਾਦ ਕਰਿਆ, ਭਾਵੇਂ ਸਰੰਗੀ ਹੋਵੇ ਭਾਵੇਂ ਸ਼ੇਸ਼ਨਾਗ ਹੋਵੇ, ਮਰਹੂਮ ਸ਼ਾਇਰ ਸੁਰਜੀਤ ਪਾਤਰ ਜੀ, ਮੈਂ ਕਹਿਣਾ ਦਿਲ ਦਗ ਇੰਨਾ ਖੁਸ਼ ਹੋਇਆ ਵੀ ਇੱਕ ਸ਼ਾਇਰ ਦੇ ਜਾਣ ਨਾਲ ਇੰਨਾ ਦੁੱਖ ਹੁੰਦਾ। ਮੈਂ ਇੰਟਰਵਿਊ ਸੁਣ ਰਿਹਾ ਸੀ ਕਿਸੇ ਦੀ, ਕਹਿੰਦਾ ਯਾਰ ਸ਼ਾਇਰ ਸ਼ਾਇਰ ਦੇ ਸੁਰਗਵਾਸ ਹੋਣ ਤੇ ਵੀ ਇੰਨਾ ਇਕੱਠ ਹੋ ਸਕਦਾ। ਹੁਣ ਹਰੇਕ ਬੰਦੇ ਦੀ ਨਾ ਆਪਣੀ ਮਨੋ ਮਨੋਵ੍ਰਿੱਤੀ ਆ, ਇਤਿਹਾਸ ਦੇ ਪਿੱਛੇ ਝਾਕ ਕੇ ਕਵਿਤਾਵਾਂ ਲਿਖਦੇ ਆ, ਕਹਾਣੀਆਂ ਲਿਖਦੇ ਆ। ਅਸੀਂ ਕਦੇ ਵੀ ਓਕਣ ਨਹੀਂ ਲਿਖ ਸਕਦੇ, ਕਲਪਨਾ ਕਦੇ ਸੱਚੀ ਨਹੀਂ ਹੁੰਦੀ। ਅਸੀਂ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਦਸ ਦੋਸ਼ ਕਰਦੇ, ਉਹਦੇ ਚੰਗੇ ਕੰਮ ਦੀ ਕਦੇ ਚਰਚਾ ਨਹੀਂ ਕਰਨੀ। ਹੁਣ ਹਰੇਕ ਆਲੋਚਕ ਕਹੀ ਜਾਂਦਾ ਵੀ ਯਾਰ ਉਹ ਪ੍ਰਗਤੀਵਾਦੀ ਨਹੀਂ ਲਿਖਦਾ ਸੀ, ਉਹ ਵੀਰ ਰਸੀ ਨਹੀਂ ਲਿਖਦਾ ਸੀ, ਉਹ ਯਾਰ ਉਹ ਸੁਰਜੀਤ ਪਾਤਰ ਸੀ। ਆਏ ਆ ਜੁਗਾਂ ਜੁਗਾਂ ਦੀਆਂ ਥਾਵਾਂ, ਜੋ ਤੀਰ ਮੇਰੇ ਲਈ ਬਣੇ ਹੋਰ ਕਲੇਜੇ ਵੱਜੇ, ਕਿੰਜ ਸਾਹਿਬਾਂ ਨੂੰ ਆਪਣੀ ਆਖਾਂ ਕਿਉਂ ਮਿਰਜ਼ਾ ਸਦਵਾਵਾਂ। ਕੀ ਕਵੀਆਂ ਦਾ ਆਉਣਾ ਜਾਣਾ, ਕੀ ਮਸਤੀ ਸੰਗ ਟੁਰਨਾ, ਜੇ ਨਾ ਠੁਮਕ ਠੁਮਕ ਨਾਲ ਤੁਰਨ ਅਣਸਜੀ ਅਣਲਿਖੀਆਂ ਕਵਿਤਾਵਾਂ, ਅਣਲਿਖੀਆਂ ਕਵਿਤਾਵਾਂ। ਅਸੀਂ ਉਸ ਮਰਹੂਮ ਸ਼ਾਇਰ ਨੂੰ ਜਿਹਨੇ ਪੰਜਾਬੀ ਮਾਂ ਬੋਲੀ ਦਾ ਮੂੰਹ ਮੁਹਾਂਦਰਾ ਬਦਲਿਆ, ਜਿਹਨੇ ਪੰਜਾਬੀ ਮਾਂ ਬੋਲੀ ਨੂੰ ਬੜੇ ਸ਼ਬਦ ਦਿੱਤੇ, ਜਿਹਨੇ ਪੰਜਾਬੀ ਮਾਂ ਬੋਲੀ ਦਾ ਸ਼ਬਦ ਭੰਡਾਰ ਅਮੀਰ ਕਰਿਆ, ਜਿਹਨੇ ਪੰਜਾਬੀ ਮਾਂ ਬੋਲੀ ਨੂੰ ਅਮੀਰਤਾ ਵੱਲ ਵੀ ਜਦੋਂ ਉਹਦੀ ਸ਼ਾਇਰੀ ਸੁਣਦੇ ਆ ਤਾਂ ਉਹਦੇ ਵਿੱਚ ਅਸੀਂ ਗਵਾਚ ਜਾਂਦੇ ਆ। ਇਹ ਸ਼ਾਇਰ ਦਾ ਗੁਣ ਹੁੰਦਾ ਵਾ, ਠੀਕ ਆ ਜੀ। ਹੁਣ ਮੈਂ ਘਰੇ ਬਹਿ ਕੇ ਕਹਾਂ ਜੀ ਮੈਂ ਸਭ ਤੋਂ ਵੱਡਾ ਸ਼ਾਇਰ ਆ, ਉਹ ਨਹੀਂ ਹੁੰਦਾ। ਜਦੋਂ ਲੋਕ ਕਹਿਣ ਉਦੋਂ ਵੱਡਾ ਕੋਈ ਸ਼ਾਇਰ ਬਣਦਾ। ਅਸੀਂ ਜ਼ਿਲ੍ਹਾ ਭਾਸ਼ਾ ਅਫਸਰ ਜੀ ਦੀ ਇਜਾਜ਼ਤ ਦੇ ਨਾਲ ਦੋ ਮਿੰਟ ਦਾ ਮੌਨ ਰੱਖਾਂਗੇ। ਸਾਡੇ ਪਹਿਲਾਂ ਸਾਡੇ ਜਿਹੜੇ ਸਰਮੌਰ ਸ਼ਾਇਰ, ਪੰਜਾਬੀ ਦੇ ਮਾਣਮੱਤੇ ਸ਼ਾਇਰ ਮਰਹੂਮ ਸੁਰਜੀਤ ਪਾਤਰ ਜੀ ਲਈ, ਉਦੋਂ ਬਾਅਦ ਸਾਡੇ ਦੇਸ਼ਰਾਜ ਕਾਲੇ ਜੀ ਵੀ ਸਾਡੇ ਕੋਲੋਂ ਚਲੇ ਗਏ, ਮੋਹਨਜੀਤ ਜੀ ਦੇ ਬਹੁਤ ਵੱਡੇ ਰਾਈਟਰ ਸੀ, ਬਹੁਤ ਵੱਡੇ ਪੰਜਾਬੀ ਮਾਂ ਬੋਲੀ ਦੇ ਪਹਿਲੀ ਕਤਾਰ ਵਾਲੇ ਲੇਖਕ ਸੀ, ਅਸੀਂ ਉਹਨਾਂ ਦੇ ਜਾਣ ਦਾ ਵੀ ਦੁੱਖ ਓਨਾ ਹੀ ਮੰਨਦੇ ਹਾਂ। ਤੇ ਦੋ ਮਿੰਟ ਖੜੇ ਹੋ ਕੇ ਉਹਨਾਂ ਦਾ ਉਹਨਾਂ ਦੇ ਆਦਰ 'ਚ ਸਿਰ ਝੁਕਾ ਕੇ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ। ਕਾਗਜ਼ ਜਿਸ ਦਾ ਮੁੱਲ ਵੀ ਪੈਂਦਾ ਹੈ, ਮੁੱਲ ਪੈਣ ਤੋਂ ਬਾਅਦ ਕਈ ਘਰਾਂ 'ਚ ਸੱਥਰ ਵਿਛ ਜਾਂਦੇ ਨੇ, ਕਈ ਘਰਾਂ 'ਚ ਸੱਥਰ ਵਿਛ ਜਾਂਦੇ ਨੇ। ਮੇਰੀ ਮੁਰਾਦ ਹੁਣ ਮਨਦੀਪ ਰਿੰਪੀ ਜਿਹੜੇ ਪ੍ਰਧਾਨੀ ਮੰਡਲ 'ਚ ਬੈਠੇ ਨੇ, ਅਸੀਂ ਕਹਿੰਦੇ ਆ ਵੀ ਆਪਦੀਆਂ ਕਵਿਤਾਵਾਂ ਜਿਹੜੀਆਂ ਉਹਨਾਂ ਨੂੰ ਦਿਲ ਦੇ ਨੇੜੇ ਨੇ ਉਹ ਸਾਨੂੰ ਸੁਣਾਉਣ ਤੇ ਮਹਿਫਲ ਦੇ ਵਿੱਚ ਰੰਗ ਭਰ ਦੇਣ। ਇੱਕ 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 ਮਤਲਬ ਜਦ ਤੱਕ ਮੈਡਮ ਆਉਂਦੇ ਆ, ਲੁਧਿਆਣੇ ਇੱਕ ਪ੍ਰੋਗਰਾਮ ਹੋਇਆ, ਕਿਉਂਕਿ ਲੁਧਿਆਣਾ ਮੇਰਾ ਜ਼ਿਲ੍ਹਾ, ਮੈਂ ਲੁਧਿਆਣੇ ਦਾ ਬਾਰ-ਬਾਰ ਜ਼ਿਕਰ ਤਾਂ ਕਰਦਾ ਕਿਉਂਕਿ ਖੂਨ ਦੇ ਵਿੱਚ ਨਾ ਪਿੰਡ ਜਾਂਦਾ ਹੁੰਦਾ ਨਾ ਜ਼ਿਲ੍ਹਾ ਜਾਂਦਾ ਹੁੰਦਾ। ਕਹਿੰਦਾ ਪੰਜਾਬੀ ਅਤੇ ਉਰਦੂ ਦੀਆਂ ਮੁਸ਼ਾਇਰਿਆਂ ਦੇ ਵਿੱਚ ਇਹੀ ਫਰਕ ਆ ਵੀ ਪੰਜਾਬੀ ਸ਼ਾਇਰ ਆਪਦੀ ਕਵਿਤਾ ਸੁਣਾ ਜਾਂਦੇ ਆ, ਦੂਜੇ ਦੀ ਸੁਣਦੇ ਨੇ। ਜਦੋਂ ਤੁਸੀਂ ਉਰਦੂ ਦੇ ਮੁਸ਼ਾਇਰਿਆਂ 'ਚ ਜਾਓਗੇ ਨਾ, ਪੈਨ ਡ੍ਰੌਪ ਸਾਇਲੈਂਸ ਹੁੰਦੇ ਆ, ਪੈਨ ਡਿੱਗਣ ਦਾ ਵੀ ਖਰਚਾ ਖੜਕਾ ਹੁੰਦਾ, ਠੀਕ ਆ ਜੀ। ਤਾਂ ਹੀ ਉਹ ਸਾਡੇ ਨਾਲੋਂ ਉੱਚੇ ਆ, ਤਾਂ ਹੀ ਅਸੀਂ ਉਹਨਾਂ ਦੀ ਹਨਾ, ਤਾਂ ਹੀ ਉਹਨਾਂ ਦੀ ਅਸੀਂ ਗਜ਼ਲ, ਤਾਂ ਹੀ ਉਹਨਾਂ ਦੀ ਕਵਿਤਾ। ਅੱਖਰਾਂ ਵਿੱਚ ਸਮੁੰਦਰ ਰੱਖਾਂ ਮੈਂ ਇਕਬਾਲ ਪੰਜਾਬੀ ਦਾ, ਝੱਖੜਾਂ ਦੇ ਵਿੱਚ ਰੱਖ ਦਿੱਤਾ ਹੈ ਦੀਵਾ ਬਾਲ ਪੰਜਾਬੀ ਦਾ। ਮੇਰੀ ਮੁਰਾਦ ਮਨਦੀਪ ਰਿੰਪੀ, ਠੀਕ ਹੈ ਨਾ। ਪਰ ਤੁਸੀਂ ਡੋਲਣਾ ਨਹੀਂ, ਤੁਹਾਨੂੰ ਕਹਿ ਰਿਹਾ ਆਖਰ ਚਿਖਾ ਬਣੇਗਾ ਪਰ ਫਿਰ ਵੀ ਛਾਂ ਕਰੇ, ਸਿਵਿਆਂ 'ਚ ਉੱਗੇ ਬਿਰਖ ਦਾ ਜ਼ਿਗਰਾ ਕਮਾਲ ਹੈ। ਭਾਲਾਂਗੇ ਜ਼ੁਲਫਾਂ 'ਚੋਂ ਸਦਰਾਂ ਗਵਾਚੀਆਂ, ਹਜੇ ਮੈਨੂੰ ਆਪੇ ਖੋਏ ਦੀ ਭਾਲ ਹੈ। ਠੀਕ ਹੈ ਜੀ, ਕਦੇ ਵੀ ਨੈਗੇਟਿਵ 'ਚ ਨਹੀਂ ਜਾਣਾ, ਠੀਕ ਹੈ ਨਾ। ਕਿ ਮੁਸਾਫਰ ਹੋਣ ਨਾ ਦਿੱਤਾ, ਰਹੇ ਨਿੱਕੇ ਜਿਹੇ ਜੀਤੂ ਸਿਕੰਦਰ ਹੋਣ ਨਾ ਦਿੱਤਾ। ਠੀਕ ਹੈ ਜੀ, ਸਿਕੰਦਰ ਬਣਨ ਲਈ ਘਰੋਂ ਨਿਕਲਣਾ ਪੈਂਦਾ ਹੈ ਨਾ। ਤੇ ਹੁਣ ਸਾਡੇ ਛੋਟੀ ਬਹਿਰ ਦੇ ਝੱਖੜਾਂ ਦੇ ਵਿੱਚ ਰੱਖ ਦਿੱਤਾ ਏ ਦੀਵਾ ਬਾਲ ਪੰਜਾਬੀ ਦਾ। ਜਿਹੜੇ ਆਖਣ ਵਿੱਚ ਪੰਜਾਬੀ ਵੁਸ਼ੀਅਤ ਨਹੀਂ ਤਹਿਜ਼ੀਬ ਨਹੀਂ, ਪੜ੍ਹ ਕੇ ਵੇਖਣ ਵਾਰਸ ਬੁੱਲ੍ਹਾ ਬਾਹੂ ਲਾਲ ਪੰਜਾਬੀ ਦਾ। ਅੱਖਰਾਂ ਵਿੱਚ ਸਮੁੰਦਰ ਰੱਖਾਂ ਮੈਂ ਇਕਬਾਲ ਪੰਜਾਬੀ। ਜਤਿੰਦਰ ਸਾਹਿਬ ਜੀ, ਬਹੁਤ ਬਹੁਤ ਸਦਾ ਵਫਾਦਾਰ ਰਹਾਂਗਾ ਆਪਣੇ ਮਾਪਿਆਂ ਦਾ, ਆਪਣੇ ਅਧਿਆਪਕਾਂ ਦਾ, ਆਪਣੇ ਚਾਹਣ ਵਾਲਿਆਂ ਦਾ, ਆਪਣੇ ਯਾਰਾਂ ਦਾ, ਪਰ ਮੁਆਫ ਕਰਨਾ ਇਸ ਬੇਵਫਾ ਦੁਨੀਆ 'ਚ ਮੈਂ ਵਫਾਦਾਰ ਬਣ ਨਾ ਸਕਿਆ, ਮੈਂ ਵਫਾਦਾਰ ਬਣ ਨਾ ਸਕਿਆ। ਪਿੱਛੇ ਜੇ ਮੇਰੀ ਇੱਕ ਬੱਚੀ ਡਾਈਟ ਦੀ ਬੱਚੀ ਨੇ ਕਵਿਤਾ ਬੋਲੀ ਸੀਗੀ, ਮੈਂ ਹਾਂ ਖੋਟਾ ਪੈਸਾ ਜੋ ਚੱਲਣ ਦਾ ਨਾ ਕਰਾਂ ਵਾਅਦਾ, ਲੱਖ ਔਗਣ ਮੇਰੇ ਵਿੱਚ ਨੇ ਦੱਸੋ ਕਰਾਂ ਮਾਣ ਕਾਹਦਾ। ਅੱਜ ਤੱਕ ਮਾਪਿਆਂ ਨੂੰ ਖੁਸ਼ੀ ਕੋਈ ਦਿੱਤੀ ਨਹੀਂ, ਉਹਨਾਂ ਨੇ ਵੀ ਮੇਰੀ ਮੰਗ ਥੱਲੇ ਕੋਈ ਸਿੱਟੀ ਨਹੀਂ। ਤੰਗੀਆਂ ਕੁਰਸੀਆਂ 'ਚ ਮੈਨੂੰ ਉੱਤੇ ਚੱਕਣ ਦਾ ਸੋਚਦੇ ਨੇ, ਸਾਡਾ ਭੋਲਾ ਪੰਛੀ ਕੁਝ ਬਣ ਜਾਏ ਇਹੀ ਕੁਝ ਇਹੀ ਉਹ ਤਾਂ ਲੋਚਦੇ ਨੇ। ਕੀ ਦੇਣਾ ਬਾਜ ਕਰਮਾਂ ਮਾਰੇ ਨੇ, ਕੀ ਦੇਣਾ ਬਾਜ ਕਰਮਾਂ ਮਾਰੇ ਨੇ। ਚੰਦ ਸ਼ੇਰ ਹੀ ਤੁਹਾਨੂੰ ਚਲਾ ਸੁਣਾ ਸਕਦਾ। ਭਾਸ਼ਾ ਅਫਸਰ ਸਾਹਿਬ, ਇਹ ਸਾਰੀ ਦੁਨੀਆ ਮੈਂ ਭੁੱਲ ਜਾਊਂ ਪਰ ਤੁਹਾਨੂੰ ਨਹੀਂ ਭੁਲਾ ਸਕਦਾ, ਤੁਹਾਨੂੰ ਨਹੀਂ ਭੁਲਾ ਸਕਦਾ।
ਡਿਪਟੀ ਡਾਇਰੈਕਟਰ ਸਰਦਾਰ ਕਰਮਜੀਤ ਸਰ ਦੀ ਰਿਟਾਇਰਮੈਂਟ ਪਾਰਟੀ। ਫੈਲ ਗਿਆ ਹਾਂ ਤੇਰੇ ਅੰਦਰ ਬਾਹਰ ਆਸਮਾਨ ਵਾਂਗ। ਤੇਗ ਚੁੱਕ ਤੂੰ ਵਾਰ ਕਰ, ਜੇ ਜੀ ਕਰੇ ਸੰਗਸਾਰ ਕਰ, ਮੈਂ ਖਲੋਤਾ ਤੇਰੇ ਸਾਹਮਣੇ ਚਟਾਨ ਵਾਂਗ। ਅਜਾਇਬ ਚਿੱਤਰਕਾਰ ਨੂੰ ਪੜ੍ਹਨ ਦਾ ਮੌਕਾ ਮਿਲਿਆ ਤੇ ਬੜਾ ਮੈਂ ਬਾਡਾਕਾਰੀ ਲੇਖ ਲਿਖਿਆ, ਕਿਆ ਮਾਂ ਬੋਲੀ ਦੇ ਸ਼ਾਇਰਾਂ ਨੇ ਪੰਜਾਹ ਕਿਤਾਬਾਂ ਬਾਲ ਸਾਹਿਤ 'ਚ ਲਿਖੀਆਂ ਉਹਨਾਂ ਨੇ।